ਮੰਮਾ ਜੀ, ਦੇਖੋ ਕਿੰਨਾ ਕਿਊਟ ਆ।
ਮੈਂ ਅਮਰੀਨ ਕਿੱਥੇ ਸੀ ਇਹ?
ਇਹ ਮੰਮਾ ਉੱਥੇ ਫਿਰਦਾ ਸੀ ਧੁੱਪੇ ਕੱਲਾ।
ਹਾਏ,
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜੀ ਵੀਡੀਓ ਹੈ, ਇਹ ਅਮਰੀਨ ਤੇ ਮੈਰੀਨ ਸਕੂਲੋਂ
ਹੁਣ ਕੀ ਕਰੇਗਾ?
ਹੁਣ ਇਹਨੂੰ ਮੈਂ ਰੱਖੂੰਗੀ ਆਪਦੇ ਕੋਲ।
ਆਏ ਸੀ।
ਇਹ ਤਾਂ
ਬਾਹਰ ਵਿਹੜੇ 'ਚ
ਅਸੀਂ
ਮਰ ਜੂ ਪੁੱਤ,
ਟਟੀਰੀ ਦਾ ਬੱਚਾ ਫਿਰਦਾ ਸੀ ਇਕੱਲਾ ਤੇ
ਪਾਲਾਂਗੀਆਂ। ਨਹੀਂ,
ਮਰ ਜੂਗਾ ਪੁੱਤ।
ਅਮਰੀਨ ਚੁੱਕ ਲਿਆਈ। ਪਹਿਲਾਂ ਮਹਿਰੀਨ ਅੰਦਰ ਆ ਕੇ ਮੈਨੂੰ ਦੱਸ ਕੇ ਗਈ,
ਤਾਂ ਹੀ ਪਾਣੀ ਪਿਆ ਦਿਆ ਕਰੂੰਗਾ।
ਪਾਣੀ ਪਿਆ ਦਿਆ ਕਰੇਗਾ?
ਫਿਰ ਦੋਨੋਂ ਲੈ ਕੇ ਉਹਨੂੰ ਆਈਆਂ ਤੇ ਮੈਂ ਇਹਦੀ ਵੀਡੀਓ ਬਣਾਈ।
ਚੰਗਾ, ਚੱਲ ਆ ਅੰਦਰ।
ਹਾਂ, ਇਹਦੀ ਅੱਖ ਵੀ ਖਰਾਬ ਹੈ ਸ਼ਾਇਦ,
ਵੈਸੇ ਇਹਨੂੰ ਜਾਨਵਰਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਆ
ਕੀ ਹੋ ਗਿਆ? ਹਾਏ, ਬਾਹਰ ਤਾਂ ਇਹਨੂੰ ਕੁੱਤੇ ਖਾ ਜਾਣਗੇ ਵਿਚਾਰੇ ਨੂੰ।
ਤਾਂ ਹੀ
ਤੇ ਮੈਂ
ਛੋਟਾ, ਮੈਨੂੰ ਤਾਂ ਲੱਗਦਾ
ਮਾਰ ਲਿਆ।
ਬਹੁਤ ਗਾਲਾਂ ਗੂਲਾਂ ਦਿੱਤੀਆਂ ਵਿੱਚ, ਰਿਕਾਰਡਿੰਗ ਆਊਗੀ,
ਇਹਦੀਆਂ ਅੱਖਾਂ ਨਹੀਂ ਖੁੱਲੀਆਂ ਅਮਰੀਨ।
ਖੋਲੀਆਂ।
ਮੈਂ ਮਿਊਟ ਨਹੀਂ ਕਰਦੀ ਹੈਗੀ ਜਿਹੜੀ ਵੀ ਆਵਾਜ਼ ਆ ਰਹੀ ਹੈ।
ਹੈ,
ਅੱਖ ਮਿੱਚੀ ਸੀ ਖੋਲ ਕੇ।
ਇੱਕ ਅੱਖ ਤਾਂ ਖੁੱਲੀ ਆ।
ਪਰ ਇੱਕ ਮਾਂ ਬੱਚੇ ਵਾਸਤੇ ਕਿਵੇਂ ਤੜਫਦੀ ਹੈ, ਤੁਸੀਂ ਟਟੀਰੀ ਦੀ ਆਵਾਜ਼ ਤੇ ਰੌਲਾ ਸੁਣਿਓ।
ਹੂੰ
ਹੈਗੀ ਆ ਲੋ।
ਜੋਰਾਵਰ ਵੀ ਰੋਣ ਲੱਗ ਗਿਆ।
ਇੱਕ ਦਿਲ ਨੂੰ ਛੂਹ ਲੈਣ ਵਾਲੀ ਚੀਜ਼ ਲੱਗੀ ਕਿ ਮਾਂ ਬੱਚੇ ਵਾਸਤੇ ਕਿੰਨਾ ਲਗਾਅ ਰੱਖਦੀ ਆ।
ਹਾਏ
ਜਦੋਂ ਬਾਹਰ ਟਟੀਰੀ ਰੌਲਾ ਪਾਉਂਦੀ ਸੀ, ਫਿਰ ਮੈਂ ਜਾ ਕੇ ਵੀਡੀਓ ਬਣਾ ਕੇ ਲੈ ਕੇ ਆਈ ਉਹਦੀ। ਬਹੁਤ ਜ਼ਿਆਦਾ ਉਹਨੇ ਰੌਲਾ ਪਾਇਆ, ਜਿੱਧਰ ਨੂੰ ਟਟੀਰੀ ਦੀ ਆਵਾਜ਼ ਆਉਂਦੀ ਸੀ, ਫਿਰ ਬਾਅਦ ਦੇ ਵਿੱਚ ਬੱਚਾ ਵੀ ਉੱਧਰ ਉੱਧਰ ਜਾ ਰਿਹਾ ਸੀ ਆਵਾਜ਼ ਸੁਣ ਕੇ।
ਅਮਰੀਨ, ਛੱਡ ਜਾ ਪੁੱਤ ਇਹਦੇ ਕੋਲੇ।
ਸੋ ਮੇਰੇ ਤਾਂ ਬਹੁਤ ਜ਼ਿਆਦਾ ਦਿਲ ਨੂੰ ਛੂਹੀ ਕਿ ਮਾਂ ਤਾਂ ਮਾਂ ਹੀ ਹੁੰਦੀ, ਉਹ ਭਾਵੇਂ ਜਾਨਵਰ ਦੇ ਰੂਪ ਵਿੱਚ ਹੋਵੇ, ਪਸ਼ੂ ਹੋਵੇ ਜਾਂ ਫਿਰ ਇਨਸਾਨ, ਮਾਂ ਦਾ ਦਿਲ ਤਾਂ ਮਾਂ ਦਾ ਹੀ ਹੁੰਦਾ।
ਨਹੀਂ ਪੁੱਤ, ਨੇੜੇ ਜਾ ਕੇ ਤੇਰੇ ਥੋੜਾ ਜਿਹਾ ਨੇੜੇ ਤੇਰੇ ਨੇੜੇ। ਕੁੱਤੇ ਕੋਲ ਨਾ ਵਗ ਜਾ ਪੁੱਤ, ਉੱਥੇ ਰੱਖਿਆ, ਇੱਥੇ ਰੱਖ। ਹਾਏ, ਫੇਰ ਭੱਜ ਗਈ ਮਰਨੀ।
ਵੀਡੀਓ ਕਿਵੇਂ ਲੱਗੀ ਸਾਰੇ ਕਮੈਂਟ ਕਰਕੇ ਜ਼ਰੂਰ ਦੱਸੋ, ਲਾਈਕ ਸ਼ੇਅਰ ਜ਼ਰੂਰ ਕਰਿਓ।
ਹਾਏ ਅਮਰੀਨ, ਉਹਨੂੰ ਪਤਾ ਲੱਗੂ ਉਹਦਾ ਪੁੱਤ ਆ ਪੁੱਤ, ਦੇਖ ਕਿੰਨਾ ਰੌਲਾ ਪਾਈ ਜਾਂਦੀ ਆ।
ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਿਓ। Thank you ਜੀ। ਤੇ ਤੁਸੀਂ ਬਾਕੀ ਆਵਾਜ਼ ਜਿਹੜੀ ਵੀ ਆਊਗੀ ਵੀਡੀਓ ਦੇ ਵਿੱਚ ਉਹ ਸੁਣ ਸਕਦੇ ਹੋ।
ਹਾਏ ਗਰਮ ਹੈ ਇੱਥੇ ਪੱਥਰ। ਹਾਏ, ਕਿਵੇਂ ਕਰਦਾ
ਤੇ ਇਹ ਵੀ ਮੈਂ ਮਿਊਟ ਨਹੀਂ ਕਰੀ ਹੈਗੀ, ਜਾਣ ਬੁੱਝ ਕੇ ਮਿਊਟ ਨਹੀਂ ਕੀਤੀ ਕਿ ਰੀਅਲ ਦੇ ਵਿੱਚ ਮਾਂ ਕਿੰਨਾ ਤੜਫਦੀ ਆ,
ਅੰਦਰ ਲੈ ਗਿਆ ਸੀਗਾ।
ਉਹ ਦੇਖ। ਹਾਏ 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 ਹਾਏ,
ਕਿੰਨਾ ਰੌਲਾ ਪਾਉਂਦੀ ਆ ਤੇ ਇੱਕ ਬੱਚਾ ਕਿਸ ਤਰੀਕੇ ਨਾਲ ਕਰਦਾ, ਤੇ ਬੱਚਿਆਂ ਦਾ ਛੋਟੇ ਜਾਨਵਰਾਂ ਨੂੰ ਲੈ ਕੇ
ਹਾਂ, ਨਾਨੀਆਂ ਨਾਨੀਆਂ ਨੂੰ ਨੀ ਛੱਡ ਸਕਦਾ।
ਉਹ ਗਿਆ। ਉਹਨੂੰ ਪਤਾ ਲੱਗਦਾ, ਉਹਨੂੰ ਪਤਾ ਲੱਗਦਾ ਅਮਰੀਨ,
ਕਿੰਨਾ ਕੁ ਪਿਆਰ ਹੈ ਤੇ ਉਹ ਕਿੰਨਾ ਕੁ ਲੜ ਰਹੀਆਂ ਨੇ, ਅਸੀਂ ਰੱਖਣਾ, ਇਹਨੂੰ ਪਾਲਣਾ, ਸਾਰਾ ਕੁਝ ਵੀਡੀਓ ਦੇ ਵਿੱਚ ਹੀ ਹੈ।
ਉਹਨੂੰ ਪਤਾ ਲੱਗਦਾ ਮੇਰੀ ਮਾਂ ਰੌਲਾ ਪਾਈ ਜਾਂਦੀ ਆ। ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ। ਮੈਨੂੰ ਨਾ ਕੈਮਰੇ 'ਚ ਕਲੀਅਰਟੀ ਨਹੀਂ ਆਉਂਦੀ ਇੰਨੀ ਹੁਣ ਧੁੱਪ। ਬਸ ਜਾਣ ਦੇ, ਜਾਣ ਦੇ, ਜਾਣ ਦੇ ਪੁੱਤ। ਨਾ, ਮਾਂ ਨਾਲ ਪੁ- ਜਵਾ- ਬੱਚੇ ਨੂੰ ਦੂਰ ਨਹੀਂ ਕਰਦੇ ਹੁੰਦੇ। ਅਮਰੀਨ, ਨਾ ਜਾ।
ਮੈਂ ਫੀਡ ਕਰਨਾ, ਫੀਡ।
ਨਾ ਬੇਟੇ, ਮਾਰੂਗੀ ਟਟੀਰੀ ਆ ਕੇ।
ਉਹਨਾਂ ਨੂੰ ਮਾੜਾ ਜਿਹਾ ਅੰਦਰ ਲੈ ਜਾ, ਮਾੜਾ ਜਿਹਾ। ਹੱਥ ਚ ਮੈਂ ਪਿਆਉਂਗਾ। ਇਹਦਾ ਉਹ ਖੋਲਣਾ ਪਊ ਪਹਿਲਾਂ। ਨਹੀਂ, ਪਹਿਲਾਂ ਮੈਨੂੰ ਪਿਆਉਣ ਦੋ।
ਹਾਏ ਅਮਰੀਨ,
ਖੁੱਲ ਗਿਆ ਸੀ, ਭੱਜ ਲਿਆ, ਭੱਜ ਲਿਆ, ਭੱਜਦਾ ਹੈ ਨਾ।
ਆ ਕੇ ਦੇਖੀ, ਉਹਦੀ ਹੋ ਗਈ। ਮੂੰਹ ਨਹੀਂ ਖੋਲਦਾ ਬੇਟੇ। ਹਾਏ
ਹਾਏ, ਬਾਹਲੀਆਂ ਛਾਲਾਂ ਮਾਰਦਾ।
ਨਾ ਪੁੱਤ, ਇਹਨੂੰ ਮਾਂ ਕੋਲ ਛੱਡਿਆ ਨਾ ਇਹਦੇ ਕੋਲੇ।
ਫੀਡ, ਇੱਕ ਫੀਡ ਕਰਨੀ ਆ ਬਸ,
ਅਮਰੀਨ, ਤੈਨੂੰ ਪਾਪ ਲੱਗੂ।
ਉਹਦੀ ਛੱਡਿਆਉਂਗਾ।
ਅਮਰੀਨ, ਪਾਪ ਲੱਗੂ।
ਦੀਦੀ, ਆਪਾਂ ਆਪਦੀ ਮਾਂ ਤੋਂ ਦੂਰ ਰਹਿ ਸਕਦੇ?
ਹਾਏ ਨੀ,
ਜਾ। ਆਪਣੀ ਮਾਂ ਕੋਲੇ ਭੱਜ ਜਾ। ਛੱਡਿਆ ਮਾਂ।
ਛੱਡਿਆ।
ਦੇਖੀ ਅਮਰੀਨ?
ਪਤਾ ਤਾਂ ਲੱਗ ਗਿਆ, ਟਟੀਰੀ ਨੂੰ ਨੀ ਲੱਗਦਾ।
ਹਾਂ, ਦੇਖੀ, ਉਹ ਦੇਖੋ, ਉਹਨੂੰ ਪਤਾ ਕਿਉਂ ਨੀ ਲੱਗਦਾ, ਉਹਨੇ ਲੁਕੋ ਲਿਆ।
ਦੁੱਧ ਚੁੰਗਦਾ, ਦੁੱਧ ਚੁੰਗਦਾ। ਮੈਨੂੰ ਬਾਲਾ ਸੋਹਣਾ ਲੱਗਿਆ, ਤਾਂ ਕਰਕੇ ਮੈਂ ਮਾਰ ਲਿਆ।
ਮਾਂ ਤਾਂ ਮਾਂ ਹੀ ਹੁੰਦੀ ਆ ਪੁੱਤ, ਨਾ ਹੀ ਨਹੀਂ ਚੱਕਦੇ ਹੁੰਦੇ।
ਹਾਂ ਮੰਮੀ।
ਦੇਖੀ ਕਿਵੇਂ ਲੁਕੋਈ ਬੈਠੀ ਆ ਖੰਭਾਂ 'ਚ।
ਹਾਂ। ਦੁੱਧ ਪਿਆਈ ਜਾਂਦੀ ਆ ਹਨਾ, ਕਿ ਤੇ ਚਿੜੀਆਂ ਦਾ ਦੁੱਧ ਹੀ ਨਹੀਂ ਹੁੰਦਾ।
ਹੁੰਦਾ ਪੁੱਤ।
ਆਪਾਂ ਜਿਵੇਂ ਮਾਂ ਆਪਣੀ ਮਾਂ ਤੋਂ।